Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਸਵਾਗਤ। ਦੋਸਤੋ, ਹਾਜ਼ਰ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਕੈਨੇਡਾ ਦਾ ਇੱਕ ਇਮੀਗ੍ਰੇਸ਼ਨ ਸੰਬੰਧੀ ਮਸਲਾ ਤੁਹਾਡੇ ਨਾਲ ਸਾਂਝਾ ਕਰਨਾ। ਜਿਹੜੇ ਹੁਨਰਮੰਦ ਕਾਮੇ ਨੇ, ਜਿਹੜੇ ਸਕਿਲਡ ਵਰਕਰ ਨੇ ਕੈਨੇਡਾ ਦੇ ਵਿੱਚ, ਉਹ ਕੈਨੇਡਾ ਛੱਡ ਕੇ ਜਾ ਰਹੇ ਆ ਤੇ ਕੈਨੇਡਾ ਨੂੰ ਵੱਡਾ ਨੁਕਸਾਨ ਹੋ ਰਿਹਾ, ਇਹਦੇ ਬਾਰੇ ਗੱਲਬਾਤ ਕਰਦੇ ਹਾਂ। ਦੂਜਾ, ਅੰਟੈਰੀਓ ਦੇ ਵਿੱਚ ਸੜਕ ਹਾਦਸਿਆਂ ਨੂੰ ਰੋਕਣ ਦੇ ਲਈ ਇੱਕ ਨਵਾਂ ਫੈਸਲਾ ਕੀਤਾ ਗਿਆ। ਤੀਜਾ, ਕੈਨੇਡਾ ਦੀਆਂ ਕਾਰਾਂ ਚੋਰੀ ਸੰਬੰਧੀ ਇੱਕ ਨਵੀਂ ਰਿਪੋਰਟ ਆਈ ਹੈ ਤੇ ਇੱਕ ਗੱਲਬਾਤ ਕਰਨੀ ਹੈ, BC ਦੇ ਐਮਰਜੈਂਸੀ ਰੂਮਾਂ ਸੰਬੰਧੀ ਇੱਕ ਚੇਤਾਵਨੀ ਜਾਰੀ ਕੀਤੀ ਗਈ ਹੈ ਤੇ ਆਖਰ ਦੇ ਵਿੱਚ ਇੱਕ ਟਾਸਕ ਫੋਰਸ ਦੀ ਰੇਡ ਸੰਬੰਧੀ ਪਰਿਵਾਰ ਦੇ ਵਿੱਚ ਸਹਿਮ ਆ, ਉਹ ਘਟਨਾ ਤੁਹਾਡੇ ਨਾਲ ਸਾਂਝੀ ਕਰਨੀ ਹੈ। ਸਭ ਤੋਂ ਪਹਿਲੀ ਗੱਲਬਾਤ ਸਕਿਲਡ ਇਮੀਗ੍ਰੈਂਟਸ ਬਾਰੇ, ਸਕਿਲਡ ਵਰਕਰ ਬਾਰੇ। ਕੈਨੇਡਾ ਦੇ ਵਿੱਚ ਕਈ ਕਿਸਮ ਦੇ ਲੋਕ ਇੱਥੇ ਸੱਦੇ ਜਾਂਦੇ ਆ। ਫੈਮਿਲੀ ਰੀਯੂਨੀਅਨ ਹੁੰਦੀ ਆ, ਪਰਿਵਾਰ ਵਿਆਹ ਕਰਵਾ ਕੇ ਕੋਈ ਮਾਪੇ ਜਾਂ ਕਿਸੇ ਤਰੀਕੇ ਦੇ ਨਾਲ ਇੱਕ ਸਕਿਲਡ ਵਰਕਰ ਕੈਟਾਗਰੀ ਦੇ ਵਿੱਚ ਕੈਨੇਡਾ ਬਹੁਤ ਸਾਰੇ ਲੋਕਾਂ ਨੂੰ ਸੱਦਦਾ ਕਿ ਉਹ ਕਾਮੇ ਜਿਨ੍ਹਾਂ ਨੂੰ ਇੱਥੇ ਜ਼ਰੂਰਤ ਆ, ਉਹਨਾਂ ਨੂੰ ਖਾਸ ਤੌਰ ਦੇ ਉੱਤੇ PR ਦਿੱਤੀ ਜਾਂਦੀ ਆ, ਇੱਥੇ ਬੁਲਾਇਆ ਜਾਂਦਾ ਤੇ ਉਹਨਾਂ ਨੂੰ ਇੱਥੇ ਪੱਕੇ ਕੀਤਾ ਜਾਂਦਾ। ਇੱਕ ਕੈਨੇਡਾ ਦੇ ਸਕਿਲਡ ਇਮੀਗ੍ਰੈਂਟਸ ਦੀ ਕਹਿ ਲਓ ਕਿ ਲੀਕੀ ਬਕਟ ਪ੍ਰੋਬਲਮ ਇਹ ਆ ਕਿ ਸੱਦ ਤਾਂ ਲੈਂਦੇ ਆ, ਇਹ ਇੱਥੇ ਟਿਕਦੇ ਨਹੀਂ ਤੇ ਇੱਥੋਂ ਗਾਂਹ ਨੂੰ ਚਲੇ ਜਾਂਦੇ ਆ। ਆਮ ਤੌਰ ਦੇ ਉੱਤੇ ਸਧਾਰਨ ਲੋਕ ਇਹ ਮੰਨ ਕੇ ਚੱਲਦੇ ਆ ਕਿ ਜਿਹੜਾ ਬੰਦਾ ਵੀ ਕੈਨੇਡਾ ਆ ਗਿਆ, ਉਹ ਕਦੇ ਕੈਨੇਡਾ ਨੂੰ ਛੱਡ ਕੇ ਨਹੀਂ ਜਾਂਦਾ, ਕਿਉਂਕਿ ਦੁਨੀਆ ਦੇ ਬਿਹਤਰੀਨ ਦੇਸ਼ਾਂ ਦੇ ਵਿੱਚੋਂ ਇੱਕ ਆ। ਪਰ ਜਿਹੜੀ ਉਹ ਕੈਟਾਗਰੀ ਆ, ਜਿਹੜੀ ਸਕਿਲਡ ਕੈਟਾਗਰੀ ਆ, ਜਿਹੜੀ ਸਕਿਲਡ ਕੈਟਾਗਰੀ ਦੇ ਕੋਲ ਮੌਕੇ ਬਹੁਤ ਨੇ ਕਿ ਉਹ ਦੁਨੀਆ ਦੇ ਕਿਸੇ ਵੀ ਦੇਸ਼ ਦੇ ਵਿੱਚ ਜਾ ਕੇ ਆਪਣੇ ਪੈਰ ਲਾ ਸਕਦੇ ਆ, ਉਹਨਾਂ ਦੀ ਨੌਕਰੀ ਦੀ ਉੱਥੇ ਮੰਗ ਹੈਗੀ ਆ। ਉਹ ਕੈਨੇਡਾ ਦੇ ਲਈ ਇੱਕ ਵੱਡਾ ਸੰਕਟ ਬਣਿਆ ਹੋਇਆ ਕਿ ਉਹ ਕੈਨੇਡਾ ਦੇ ਵਿੱਚ ਟਿਕ ਕਿਉਂ ਨਹੀਂ ਰਹੇ। ਸਕਿਲਡ ਵਰਕਰ ਇਮੀਗ੍ਰੇਸ਼ਨ ਦੇ ਤਹਿਤ ਲੈ ਕੇ ਆਉਂਦੇ ਆ, ਇੱਥੇ ਰਹਿੰਦੇ ਨਹੀਂ। ਕੈਨੇਡਾ ਬਹੁਤ ਜ਼ਿਆਦਾ ਪੜ੍ਹੇ ਲਿਖੇ ਲੋਕ ਜਿਹੜੇ ਹਾਈਲੀ ਐਜੂਕੇਟਿਡ ਹੁੰਦੇ ਆ, ਉਹਨਾਂ ਨੂੰ ਇੱਥੇ ਲੈ ਕੇ ਆਉਂਦੇ ਆ ਤਾਂ ਕਿ ਇੱਥੇ ਕੈਨੇਡਾ ਦੀ ਇਕਨੋਮੀ ਨੂੰ ਗਰੋ ਕਰਨ ਦੇ ਵਿੱਚ ਹਿੱਸਾ ਪਾਉਣ। ਪਰ ਪਤਾ ਇਹ ਲੱਗਦਾ ਕਿ ਪੰਜਾਂ ਦੇ ਵਿੱਚੋਂ ਇੱਕ ਇਸ ਕਿਸਮ ਦਾ ਇਮੀਗ੍ਰੈਂਟ ਕੈਨੇਡਾ ਛੱਡ ਕੇ ਚਲਿਆ ਜਾਂਦਾ ਹੈ ਤੇ ਜਿਹੜਾ ਬਹੁਤ ਵੱਡਾ ਇੱਕ ਡਿਪਾਰਚਰ ਆ, ਜਿਹੜਾ ਕਿ ਉਹਨਾਂ ਦੇ ਪਹਿਲੇ 5 ਸਾਲਾਂ ਦੇ ਵਿੱਚ ਵਿੱਚ ਹੀ ਹੋ ਜਾਂਦਾ। ਲੋਕਾਂ ਨੂੰ ਕੈਨੇਡਾ ਪਸੰਦ ਨਹੀਂ ਆਉਂਦਾ ਜਾਂ ਕੈਨੇਡਾ ਨਾਲੋਂ ਹੋਰ ਕੁਝ ਮੁਲਕ ਉਹਨਾਂ ਨੂੰ ਜ਼ਿਆਦਾ ਚੰਗੇ ਲੱਗਦੇ ਆ, ਜਿਹੜਾ ਇਹ ਉਧਰਲੇ ਪਾਸੇ ਚਲੇ ਜਾਂਦੇ ਆ। ਦੇਖੋ, ਜਿਹੜਾ ਬੰਦਾ ਤਾਂ ਉਸ ਮੁਲਕ ਤੋਂ ਆਇਆ ਜਿਹੜੀ ਡਿਵੈਲਪਿੰਗ ਕੰਟਰੀ ਆ ਤੇ ਇੱਕ ਡਿਵੈਲਪਡ ਕੰਟਰੀ ਦੇ ਵਿੱਚ ਆ ਗਿਆ, ਜਿਵੇਂ ਕਿ ਕੈਨੇਡਾ ਦੇ ਵਿੱਚ, ਜਿਹਦੇ ਕੋਲੇ ਹੋਰ ਕੋਈ ਮੌਕਾ ਨਹੀਂ ਆ ਕਿਸੇ ਹੋਰ ਦੇਸ਼ ਦੇ ਵਿੱਚ ਜਾਣ ਦਾ, ਉਹ ਤਾਂ ਰੁਕ ਜਾਂਦਾ ਇੱਥੇ, ਉਹਦੇ ਲਈ ਤੇ ਬਹੁਤ ਵਧੀਆ ਆ। ਪਰ ਜਿਸ ਵਿਅਕਤੀ ਕੋਲੇ ਕੰਪੈਰੀਜ਼ਨ ਆ, ਜਿਸ ਵਿਅਕਤੀ ਕੋਲੇ ਮੌਕੇ ਆ ਕਿ ਮੇਰੀ ਜਿੱਦਾਂ ਦੀ ਨੌਕਰੀ ਕੈਨੇਡਾ ਦੇ ਵਿੱਚ ਹੈ, ਇਦਾਂ ਦੀ ਨੌਕਰੀ ਅਮਰੀਕਾ 'ਚ ਵੀ ਹੋ ਸਕਦੀ ਹੈ, ਆਸਟ੍ਰੇਲੀਆ, ਇੰਗਲੈਂਡ, ਨਿਊਜ਼ੀਲੈਂਡ 'ਚ ਵੀ ਹੋ ਸਕਦੀ ਤੇ ਉਹੀ ਸਹੂਲਤਾਂ ਮੇਰੀਆਂ ਉੱਥੇ ਹੋ ਸਕਦੀਆਂ, ਉਹ ਲੋਕ ਫਿਰ ਆਪਣੇ ਡੈਸਟੀਨੇਸ਼ਨ ਦੁਬਾਰਾ ਸੋਚਦੇ ਆ, ਫਿਰ ਉੱਥੇ ਜਾਂਦੇ ਆ। ਜਿਹੜੀ ਸਕਿਲਡ ਇਮੀਗ੍ਰੈਂਟ ਕੈਟਾਗਰੀ ਆ, ਉਹ ਕੈਟਾਗਰੀ ਦੇ ਵਿੱਚੋਂ ਬਹੁਤੇ ਲੋਕ ਪੰਜਾਂ ਦੇ ਵਿੱਚੋਂ ਇੱਕ ਇੱਥੋਂ ਚਲੇ ਜਾਂਦੇ ਆ। ਜਿਹੜੇ ਐਜੂਕੇਟਡ, ਜਿੰਨੇ ਜ਼ਿਆਦਾ ਪੜ੍ਹੇ ਲਿਖੇ ਲੋਕ ਨੇ, ਓਨੇ ਛੇਤੀ ਛੱਡ ਕੇ ਜਾਂਦੇ ਆ। ਜਿਹੜੇ ਲੋਕਾਂ ਦੇ ਕੋਲ PhD ਆ ਜਾਂ ਹਾਈ ਲੈਵਲ ਦਾ ਐਕਸਪੀਰੀਅੰਸ ਆ, ਉਹ ਬਹੁਤ ਜ਼ਿਆਦਾ ਹਾਇਰ ਰੇਟ ਦੇ ਉੱਤੇ ਛੱਡ ਕੇ ਜਾ ਰਿਹਾ ਜੇ ਉਹਨਾਂ ਦਾ ਮੁਕਾਬਲਾ ਉਹਨਾਂ ਲੋਕਾਂ ਦੇ ਨਾਲ ਕੀਤਾ ਜਾਵੇ ਜਿਨ੍ਹਾਂ ਕੋਲ ਸਿਰਫ ਬੈਚਲਰਸ ਡਿਗਰੀ ਆ। ਰੀਜ਼ਨ ਇਹਦੇ ਬਹੁਤ ਸਾਰੇ ਨੇ।
ਦੱਸਿਆ ਜਾ ਰਿਹਾ ਕਿ ਇੱਕ ਤਾਂ ਅੰਡਰ ਇੰਪਲੋਇਡ, ਅੰਡਰ ਇੰਪਲੋਇਡ ਦਾ ਮਤਲਬ ਇਹ ਆ ਕਿ ਕੀਤੀ ਤੇ PhD ਆ, ਪਰ ਕੰਮ ਕੋਈ ਹੋਰ ਕਰ ਰਹੇ ਆ, ਉਹਨਾਂ ਦੀ ਪਸੰਦ ਦਾ ਕੰਮ ਉਹਨਾਂ ਨੂੰ ਉੱਥੇ ਨਹੀਂ ਮਿਲ ਰਿਹਾ। ਦੂਜਾ ਇਹ ਆ ਕਿ ਓਨੀ ਵੱਡੀ ਤਨਖਾਹ ਉਹਨਾਂ ਨੂੰ ਇੱਥੇ ਨਹੀਂ ਮਿਲ ਰਹੀ। ਸਿਰਫ ਜਿਹੜੇ ਮਤਲਬ ਜਿਹੜਾ ਕੋਈ ਬੈਚਲਰ ਦੀ ਡਿਗਰੀ ਜਿਹਦੇ ਕੋਲ ਹੈਗੀ ਆ, ਉਹਨੂੰ ਵੀ ਓਨੇ ਕੁ ਪੈਸੇ ਮਿਲੀ ਜਾਂਦੇ ਆ ਤੇ PhD ਵਾਲੇ ਨੂੰ ਵੀ ਓਨੇ ਕੁ ਪੈਸੇ ਮਿਲੀ ਜਾਂਦੇ ਆ। ਸੋ ਉਹਨਾਂ ਨੂੰ ਇਹ ਲੱਗਦਾ ਕਿ ਉਹਨਾਂ ਨੂੰ ਨਾ ਤਾਂ ਕਰੀਅਰ ਦੇ ਵਿੱਚ ਗਰੋਥ ਹੋ ਰਹੀ ਆ, ਨਾ ਉਹਨਾਂ ਦੇ ਪੈਸੇ ਪੂਰੇ ਮਿਲ ਰਹੇ ਆ। ਤੇ ਇਹ ਕੈਨੇਡਾ ਨੂੰ ਇਹਨਾਂ ਸਕਿਲਡ ਵਰਕਰ ਦੀ ਲੋੜ ਬਹੁਤ ਆ। ਇਕਨੋਮੀ ਨੂੰ ਸਟਰੋਂਗ ਕਰਨ ਦੇ ਲਈ ਬਹੁਤ ਜ਼ਿਆਦਾ ਇਹਨਾਂ ਨੂੰ ਇਸ ਕਿਸਮ ਦੇ ਵਰਕਰਸ ਦੀ ਲੋੜ ਆ। ਕੈਨੇਡਾ ਇਸ ਵੇਲੇ ਕੁਝ ਮੁਸ਼ਕਲਾਂ ਦਾ ਸਾਹਮਣਾ ਕਰ ਰਿਹਾ, ਜਿਹਦੇ ਵਿੱਚ ਅਮਰੀਕਾ ਦੇ ਨਾਲ ਵਪਾਰਕ ਜੰਗ ਲੱਗੀ ਆ। ਇਕਨੋਮਿਕ ਗਰੋਥ ਸਾਡੀ ਕੈਨੇਡਾ ਦੀ ਜਿਹੜੀ ਸਲੋ ਚੱਲ ਰਹੀ ਆ। ਸਾਨੂੰ ਨਵਾਂ ਇਨਫਰਾਸਟ੍ਰਕਚਰ ਚਾਹੀਦਾ, ਸਾਨੂੰ ਨਵੀਂ ਹਾਊਸਿੰਗ ਚਾਹੀਦੀ ਆ, ਸਾਨੂੰ ਨਵੀਂ ਮੈਨੂਫੈਕਚਰਿੰਗ ਚਾਹੀਦੀ ਆ, ਬਹੁਤ ਸਾਰੀਆਂ ਚੀਜ਼ਾਂ ਸਾਨੂੰ ਚਾਹੀਦੀਆਂ। ਜਿਹੜੇ ਸਕਿਲਡ ਇਮੀਗ੍ਰੈਂਟਸ ਨੇ, ਉਹ ਇਹਨਾਂ ਪ੍ਰੋਬਲਮਸ ਨੂੰ ਫਿਕਸ ਕਰਨ ਦੇ ਵਿੱਚ ਮਦਦ ਕਰਦੇ ਆ, ਪਰ ਕਿਉਂਕਿ ਬਹੁਤ ਸਾਰੇ ਚਲੇ ਜਾਂਦੇ ਆ, ਇਸ ਕਰਕੇ ਸਿਚੁਏਸ਼ਨ ਪਹਿਲਾਂ ਨਾਲੋਂ ਵੀ ਮਾੜੀ ਹੋ ਜਾਂਦੀ ਹੈ। ਸਕਿਲਡ ਇਮੀਗ੍ਰੈਂਟਸ ਅਸਲ ਦੇ ਵਿੱਚ ਉਹਨਾਂ ਨੂੰ ਜਿਹੜਾ ਉਹ ਟੈਲੈਂਟ ਆ, ਉਹ ਇੱਥੇ ਵਰਤਿਆ ਨਹੀਂ ਜਾ ਰਿਹਾ। ਜਿਹੜੇ ਬਹੁਤ ਸਾਰੇ ਇਮੀਗ੍ਰੈਂਟ ਇੱਥੇ ਆਉਂਦੇ ਆ, ਇਹ ਕਿਹੜੀ ਕੈਟਾਗਰੀ ਹੁੰਦੀ ਆ? ਮੰਨ ਲਓ ਕੋਈ ਇੰਜੀਨੀਅਰਿੰਗ ਕਰਕੇ ਆਇਆ ਜਾਂ ਟੈਕਨੋਲੋਜੀ ਦੇ ਵਿੱਚ ਆ ਗਿਆ ਜਾਂ ਬਿਜ਼ਨਸ ਮੈਨੇਜਮੈਂਟ ਦੇ ਵਿੱਚ ਆ ਗਿਆ ਜਾਂ ਆਰਕੀਟੈਕਟ ਦੇ ਵਿੱਚ ਆ ਗਿਆ ਜਾਂ ਹੈਲਥ ਕੇਅਰ ਦੇ ਕਿਸੇ ਫੀਲਡ ਦੇ ਵਿੱਚ ਆ ਗਿਆ, ਉਹ ਲੋਕ ਇੱਥੇ ਨਹੀਂ ਟਿਕ ਰਹੇ। ਪਰ ਆਮ ਤੌਰ ਦੇ ਉੱਤੇ ਉੱਥੇ ਹੁੰਦਾ ਕੀ ਆ ਕਿ ਸਭ ਤੋਂ ਵੱਡਾ ਬੈਰੀਅਰ ਉਹਨਾਂ ਦੀ ਲਾਇਸੈਂਸਿੰਗ ਦਾ ਆ। ਉੱਥੇ ਦੇ ਇੰਜੀਨੀਅਰ ਨੂੰ, ਉੱਥੋਂ ਦੇ ਡਾਕਟਰ ਨੂੰ, ਉੱਥੋਂ ਦੀ ਟੈਕਨੋਲੋਜੀ ਵਾਲੇ ਨੂੰ, ਉੱਥੋਂ ਦੇ ਬਿਜ਼ਨਸ ਮੈਨੇਜਮੈਂਟ ਦੇ ਪੜ੍ਹੇ ਨੂੰ ਇੱਥੇ ਕੈਨੇਡਾ ਲਾਇਸੈਂਸਿੰਗ ਨਹੀਂ ਦੇ ਰਿਹਾ, ਉਹਨਾਂ ਦੀ ਪੜ੍ਹਾਈ ਨੂੰ ਬਰਾਬਰ ਨਹੀਂ ਮੰਨਦਾ। ਉਹ ਉਲਟਾ ਇਹ ਕਹਿੰਦੇ ਆ ਕਿ ਤੁਹਾਨੂੰ ਕੈਨੇਡਾ ਦਾ ਐਕਸਪੀਰੀਅੰਸ ਚਾਹੀਦਾ, ਕੈਨੇਡਾ ਦਾ ਐਕਸਪੀਰੀਅੰਸ ਚਾਹੀਦਾ। ਉਹਨੂੰ ਲੋਅਰ ਲੈਵਲ ਦੇ ਉੱਤੇ ਨੌਕਰੀ ਕਰਨੀ ਪੈ ਰਹੀ ਆ। ਜਦੋਂ ਉਹ ਲੋਅਰ ਲੈਵਲ ਤੇ ਨੌਕਰੀ ਕਰਦਾ, ਉਹਦੀ ਪ੍ਰਮੋਸ਼ਨ ਨਹੀਂ ਹੋ ਰਹੀ, ਅਲਟੀਮੇਟਲੀ ਉਹ ਫਰਸਟ੍ਰੇਟ ਹੋ ਕੇ ਕੈਨੇਡਾ ਛੱਡ ਜਾਂਦਾ ਆ। ਇਸ ਤਰ੍ਹਾਂ ਦੇ ਵਰਕਰਸ ਦਾ ਜਾਣਾ ਕੈਨੇਡਾ ਦੇ ਆਰਥਿਕ ਨਿਸ਼ਾਨਿਆਂ ਤੋਂ ਪਿੱਛੇ ਰਹਿ ਜਾਂਦਾ, ਉੱਥੇ ਤੱਕ ਨਹੀਂ ਜਾਇਆ ਜਾਂਦਾ। ਇਸ ਚੀਜ਼ ਨੂੰ ਸੈਲਫ ਸਾਬੋਟੇਜ ਕਿਹਾ, ਜਿਹੜਾ ਸਾਬੋਟੇਜ ਕਿਹਾ ਇਸ ਰਿਪੋਰਟ ਦੇ ਵਿੱਚ ਕਿ ਕੈਨੇਡਾ ਇਮੀਗ੍ਰੈਂਟਸ ਨੂੰ ਇਨਵਾਈਟ ਕਰਦਾ, ਇੱਥੇ ਲਿਆ ਕੇ ਉਹਨਾਂ ਨੂੰ ਮੌਕਾ ਦਿੰਦਾ ਕਿ ਤੁਸੀਂ ਇੱਥੇ ਰਹੋ, ਕਿ ਤੁਹਾਨੂੰ ਅਸੀਂ ਕਾਮਯਾਬ ਕਰਾਂਗੇ। ਪਰ ਜਦੋਂ ਬਹੁਤ ਸਾਰੇ ਹਾਈਲੀ ਸਕਿਲਡ ਵਰਕਰ ਇੱਥੇ ਆ ਜਾਂਦੇ ਆ, ਇਹ ਉਹਨਾਂ ਦੀ ਸਕਿੱਲ ਨੂੰ ਯੂਜ਼ ਨਹੀਂ ਕਰ ਸਕਦੇ ਤੇ ਅਲਟੀਮੇਟਲੀ ਉਹ ਚਲੇ ਜਾਂਦੇ ਆ। ਇਹਦੇ ਨਾਲ ਟੈਲੈਂਟ ਵੀ ਵੇਸਟ ਹੋ ਰਿਹਾ, ਪੈਸਾ ਵੀ ਵੇਸਟ ਹੋ ਰਿਹਾ ਤੇ ਟਾਈਮ ਵੀ ਵੇਸਟ ਹੋ ਰਿਹਾ। ਸੋ ਇਹ ਕੁਝ ਜਿਹੜੀਆਂ ਇੰਡਸਟਰੀਜ਼ ਨੇ, ਉਹਨਾਂ ਦੇ ਵਿੱਚ ਰਿਟੈਂਸ਼ਨ ਬਹੁਤ ਔਖੀ ਆ। ਰਿਟੈਂਸ਼ਨ ਦਾ ਮਤਲਬ ਆ ਕਿ ਜੇ ਤੁਸੀਂ ਸੱਦ ਵੀ ਲਏ, ਲੋਕ ਟਿਕਦੇ ਨਹੀਂ ਇੱਥੇ। ਉੱਥੇ ਲੀਵਿੰਗ ਰੇਟ ਜ਼ਿਆਦਾ ਹੈ, ਲੋਕ ਛੱਡ ਕੇ ਜ਼ਿਆਦਾ ਜਾ ਰਹੇ ਆ। ਬਿਜ਼ਨਸ ਤੇ ਫਾਈਨੈਂਸ ਮੈਨੇਜਮੈਂਟ, ਇਨਫੋਰਮੇਸ਼ਨ ਤੇ ਕਮਿਊਨੀਕੇਸ਼ਨ ਟੈਕਨੋਲੋਜੀ ਜਿਹੜੀ ICT ਆ, ਇੰਜੀਨੀਅਰਿੰਗ ਤੇ ਆਰਕੀਟੈਕਟ ਮੈਨੇਜਮੈਂਟ, ਮੈਨੂਫੈਕਚਰਿੰਗ ਤੇ ਪ੍ਰੋਸੈਸਿੰਗ ਇੰਜੀਨੀਅਰਿੰਗ ਤੇ ਹੈਲਥ ਕੇਅਰ ਪ੍ਰੋਫੈਸ਼ਨਲ, ਇਹਨਾਂ ਕੇਸਸ ਦੇ ਵਿੱਚ ਇਹਨਾਂ ਵਰਕਰਸ ਦਾ ਇੱਥੇ ਰੱਖਣਾ ਬਹੁਤ ਔਖਾ ਹੋਇਆ ਆ। ਇਹ ਬਾਹਰ ਜਾ ਰਹੇ ਆ।
ਔਰ ਇਹ ਕੋਈ ਇਹ ਨਹੀਂ ਹੈ ਕਿ ਪ੍ਰੋਬਲਮ 2-4 ਸਾਲ ਦੇ ਵਿੱਚ ਸ਼ੁਰੂ ਹੋਈ ਆ, ਇਹ ਬਹੁਤ ਪੁਰਾਣੀ ਕੈਨੇਡਾ ਦੀ ਪ੍ਰੋਬਲਮ ਆ, ਜਿਹਦੇ ਕਿ ਜਿਹੜੇ ਮਾੜੇ ਨਤੀਜੇ ਆ ਉਹ ਹੁਣ ਸਾਡੇ ਸਾਹਮਣੇ ਆ ਰਹੇ ਆ। ਇਹਨਾਂ ਨੂੰ ਇੱਥੇ ਜਿਹੜੇ ਹਾਈ ਸਕਿਲਡ ਇਮੀਗ੍ਰੈਂਟਸ ਨੇ, ਇਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਇੱਥੇ ਰੱਖਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ। ਅਗਲੀ ਗੱਲ ਅੰਟੈਰੀਓ ਦੀ। ਅੰਟੈਰੀਓ ਦੇ ਵਿੱਚ ਟ੍ਰੈਫਿਕ ਨੂੰ ਲੈ ਕੇ ਕਈ ਮਾਮਲੇ ਪਿਛਲੇ ਸਮੇਂ ਦੇ ਵਿੱਚ ਸਾਂਝੇ ਕੀਤੇ ਗਏ ਆ, ਕਈ ਇਸ਼ੂ ਉੱਥੇ ਆਏ ਆ। ਜਿਹੜਾ ਟ੍ਰੈਫਿਕ ਕੈਮਰਿਆਂ ਦਾ ਜਾਂ ਸਪੀਡ ਕੈਮਰਿਆਂ ਦਾ ਇਸ਼ੂ ਆ, ਉਹ ਬਹੁਤ ਚਰਚਾ ਦੇ ਵਿੱਚ ਰਿਹਾ। ਹੁਣ ਅੰਟੈਰੀਓ ਇਹ ਚਾਹੁੰਦੇ ਆ ਕਿ ਜੇ ਕੋਈ ਵਿਅਕਤੀ ਇੰਪੇਅਰਡ ਡਰਾਈਵਿੰਗ ਕਰਦਾ ਆ, ਧਿਆਨ ਦੇ ਨਾਲ ਡਰਾਈਵਿੰਗ ਨਹੀਂ ਕਰਦਾ, ਤੇ ਜੇ ਉਹ ਐਕਸੀਡੈਂਟ ਕਰ ਦਿੰਦਾ, ਉਹਦੇ ਉੱਤੇ ਜਿਹੜੀ ਕਾਰਵਾਈ ਕੀਤੀ ਜਾਣੀ ਆ ਉਹ ਕਾਰਵਾਈ ਸਖਤ ਕੀਤੀ ਜਾਵੇ ਤਾਂ ਕਿ ਅੱਗੇ ਤੋਂ ਲੋਕ ਇਦਾਂ ਦੀ ਗਲਤੀ ਨਾ ਕਰਨ। ਸਰਕਾਰ ਇਸ ਵੇਲੇ ਇੱਕ ਨਵਾਂ ਲਾਅ, ਨਵਾਂ ਕਾਨੂੰਨ ਲਿਆਉਣਾ ਸੋਚ ਰਹੀ ਆ, ਜਿਹਦੇ ਵਿੱਚ ਜਿਹੜੇ ਇੰਪੇਅਰਡ ਡਰਾਈਵਰ ਨੇ, ਜੇ ਉਹਦੇ ਨਾਲ ਕਿਸੇ ਦੀ ਮੌਤ ਹੋ ਜਾਂਦੀ ਆ, ਮੰਨ ਲਓ ਕੋਈ ਮਾਪੇ ਦੀ ਮੌਤ ਹੋ ਗਈ ਜਾਂ ਕਿਸੇ ਪੇਰੈਂਟ ਦੀ ਜਾਂ ਕਿਸੇ ਗਾਰਡੀਅਨ ਦੀ, ਇਹਦਾ ਮਤਲਬ ਇਹ ਆ ਕਿ ਜਿਹੜਾ ਉਹਦੇ ਪਿੱਛੇ ਬੱਚਾ ਬਚ ਗਿਆ, ਇਹ ਨਹੀਂ ਕਿ ਉਹਦੇ ਨਾਲ ਸਫ਼ਰ ਕਰ ਰਿਹਾ ਸੀ, ਮਤਲਬ ਇੱਕ ਵਿਅਕਤੀ ਦੀ ਮੌਤ ਹੋ ਗਈ, ਗਲਤੀ ਦੂਜੇ ਦੀ ਸੀ, ਨਸ਼ਾ ਕਰਕੇ ਜਾਂ ਕਿਸੇ ਇੰਪੇਅਰਡ ਤਰੀਕੇ ਫੋਨ ਦੇ ਉੱਤੇ ਸੀ ਜਾਂ ਕੁਛ ਕਰਕੇ ਉਹਦੀ ਜਿਹੜਾ ਐਕਸੀਡੈਂਟ ਕਰ ਦਿੱਤਾ। ਇਹ ਕਹਿੰਦੇ ਆ ਕਿ ਉਹ ਜਿਸ ਬੰਦੇ ਦੀ ਮੌਤ ਹੋਈ ਆ, ਉਹਦੇ ਸਾਰੇ ਬੱਚਿਆਂ ਦਾ ਖਰਚਾ ਉਸ ਬੰਦੇ ਸਿਰ ਪਾਇਆ ਜਾਵੇ ਜਿਸ ਬੰਦੇ ਨੇ ਐਕਸੀਡੈਂਟ ਕੀਤਾ ਆ। ਆਈਡੀਆ ਕਿਉਂ ਡਿਸਕਸ ਕੀਤਾ ਜਾ ਰਿਹਾ? ਅਟਾਰਨੀ ਜਨਰਲ ਜਿਹੜੇ ਡਗ ਡੋਨੀ ਨੇ, ਉਹਨਾਂ ਨੇ ਇਹ ਲੈ ਕੇ ਆਂਦਾ। ਉਹ ਕਹਿੰਦੇ ਆ ਕਿ ਜਦੋਂ ਮਾਪਿਆਂ ਦੀ ਮੌਤ ਹੋ ਜਾਂਦੀ ਆ, ਜਿਹੜੇ ਬੱਚੇ ਆ ਉਹ ਇੱਕ ਤਾਂ ਮਾਨਸਿਕ ਰੂਪ ਦੇ ਵਿੱਚ ਟੁੱਟ ਜਾਂਦੇ ਆ, ਦੂਜਾ ਉਹਨਾਂ ਦੇ ਉੱਤੇ ਜਿਹੜਾ ਬਹੁਤ ਵੱਡਾ ਆਰਥਿਕ ਬੋਝ ਪੈਂਦਾ ਆ। ਉਹਨੂੰ ਕਰਨ ਦੇ ਲਈ ਇਸ ਵੇਲੇ ਜਿਹੜੇ ਪਰਿਵਾਰ ਨੇ ਉਹ ਡਰਾਈਵਰ ਨੂੰ ਸੂ ਕਰ ਸਕਦੇ ਆ, ਪਰ ਸਰਕਾਰ ਇਹ ਮੰਨਦੀ ਆ ਕਿ ਇਹ ਐਨਫ ਨਹੀਂ ਆ, ਇਹ ਪੂਰਾ ਨਹੀਂ ਆ। ਹਾਲਾਂਕਿ ਹੁਣ ਵੀ ਕਾਨੂੰਨ ਹੈਗਾ ਆ ਕਿ ਜੇ ਉਹ ਗਲਤੀ ਉਹਦੇ ਬੰਦੇ ਦੀ ਆ ਤਾਂ ਉਹਨੂੰ ਸੂ ਕੀਤਾ ਜਾ ਸਕਦਾ। ਨਵਾਂ ਰੂਲ ਕੀ ਕਰੂਗਾ? ਜੇ ਇੰਪੇਅਰਡ ਡਰਾਈਵਰ ਦੀ ਗਲਤੀ ਦੇ ਕਾਰਨ ਕਿਸੇ ਪੇਰੈਂਟ ਦੀ ਮੌਤ ਹੋ ਜਾਂਦੀ ਆ ਤਾਂ ਉਹਨੂੰ ਚਾਈਲਡ ਸਪੋਰਟ ਦੇ ਲਈ ਮੰਥਲੀ ਪੇ ਕਰਨਾ ਪਊਗਾ। ਉਹਨੂੰ ਉਸ ਬੱਚੇ ਨੂੰ 18 ਸਾਲਾਂ ਤੱਕ ਜਾਂ ਜਦੋਂ ਆਪਣਾ ਹਾਈ ਸਕੂਲ ਖਤਮ ਨਹੀਂ ਕਰ ਲੈਂਦਾ ਉਦੋਂ ਤੱਕ ਪੇ ਕਰਨਾ ਪਊਗਾ। ਇਹ ਬਿਲਕੁਲ ਉਸੇ ਤਰ੍ਹਾਂ ਦੀ ਪੇਮੈਂਟ ਹੋਊਗੀ ਜਿਸ ਤਰੀਕੇ ਦੇ ਨਾਲ ਜਦੋਂ ਡਾਈਵੋਰਸ ਹੋ ਜਾਂਦਾ ਤੇ ਇੱਕ ਮਾਪਾ ਉਹਨਾਂ ਬੱਚਿਆਂ ਨੂੰ 18 ਸਾਲ ਤੱਕ ਪੇ ਕਰਦਾ, ਜਿਹੜੀ ਚਾਈਲਡ ਸਪੋਰਟ ਦਿੰਦਾ ਆ। ਇਹਦੇ ਨਾਲ ਜਿਹੜਾ ਬੰਦਾ ਸ਼ਰਾਬ ਪੀਂਦਾ ਜਾਂ ਕੋਈ ਡਰੱਗਸ ਲੈਂਦਾ ਆ, ਉਹਦੇ ਜਿਹੜੇ ਆ ਉਹ ਇਹਨੂੰ ਕਵਰ ਕਰੂਗਾ, ਡਰੰਕ ਡਰਾਈਵਰਸ ਨੂੰ, ਡਰੱਗ ਇੰਪੇਅਰਡ ਡਰਾਈਵਰਸ ਨੂੰ ਤੇ ਕੋਈ ਵੀ ਜਿਹੜਾ ਅੰਡਰ ਇਨਫਲੂਐਂਸ ਆਫ ਸਬਸਟੈਂਸ ਜਿਹੜਾ ਉੱਥੇ ਇੰਪੇਅਰਮੈਂਟ ਜਿਹੜੀ ਆ ਉਹ ਕਰ ਰਿਹਾ ਆ। ਬੱਚੇ ਜਿਹੜੇ ਪਿੱਛੇ ਰਹਿ ਜਾਂਦੇ ਆ, ਉਹਨਾਂ ਦੀ ਆਰਥਿਕ ਰੂਪ ਦੇ ਵਿੱਚ ਜ਼ਰੂਰਤ ਬਹੁਤ ਵੱਡੀ ਹੁੰਦੀ ਆ। ਅਚਾਨਕ ਮਾਪਿਆਂ ਦੇ ਚਲੇ ਜਾਣ ਦੇ ਨਾਲ ਬੱਚਿਆਂ ਦਾ ਸਾਰਾ ਕੁਝ, ਜਿਹੜੇ ਹਾਊਸ ਹੋਲਡ ਫਾਈਨੈਂਸਸ ਨੇ, ਕੋਲੈਪਸ ਕਰ ਜਾਂਦੇ ਨੇ, ਸਾਰਾ ਕੁਝ ਉੱਥੇ ਚਲੇ ਜਾਂਦਾ। ਸਰਕਾਰ ਚਾਹੁੰਦੀ ਆ ਕਿ ਜਿਹੜਾ ਵਿਅਕਤੀ ਜ਼ਿੰਮੇਵਾਰ ਆ ਇਸ ਚੀਜ਼ ਦੇ ਲਈ, ਉਹਨੂੰ ਇਹ ਸਜ਼ਾ ਦਿੱਤੀ ਜਾਵੇ। ਇਹ ਟੈਕਸਸ ਦੇ ਲਾਅ ਤੋਂ ਜਿਹੜਾ ਇੰਸਪਾਇਰ ਹੋਇਆ ਦੱਸਿਆ ਜਾ ਰਿਹਾ।
ਟੈਕਸਸ, ਅਮਰੀਕਾ ਦੀ ਸਟੇਟ ਟੈਕਸਸ, ਉਹਨਾਂ ਨੇ 2023 ਦੇ ਵਿੱਚ ਇੱਕ ਕਾਨੂੰਨ ਪਾਸ ਕੀਤਾ ਸੀ ਕਿ ਜਿਹੜਾ ਵੀ ਕੋਈ ਇਦਾਂ ਦਾ ਡਰਾਈਵਰ ਆ ਜਿਹੜਾ ਨਸ਼ਾ ਕਰਕੇ ਕਾਰ ਚਲਾ ਰਿਹਾ ਆ, ਉਹ ਚਾਈਲਡ ਸਪੋਰਟ ਦੇ ਲਈ ਉਹ 18 ਸਾਲ ਤੱਕ ਪੇ ਕਰੂਗਾ। ਅੰਟੈਰੀਓ ਇਸੇ ਤਰ੍ਹਾਂ ਦੀ ਅਪਰੋਚ ਇੱਥੇ ਲਿਆਉਣਾ ਚਾਹ ਰਹੀ ਆ, ਪਰ ਉਹਨੂੰ ਕੈਨੇਡੀਅਨ ਸਟੈਂਡਰਡਸ ਦੇ ਨਾਲ। ਜਿਹੜੀ ਇੰਪੇਅਰਡ ਡਰਾਈਵਿੰਗ ਦੇ ਨਾਲ ਹੋਣ ਵਾਲੀਆਂ ਮੌਤਾਂ ਆ, ਹਜੇ ਵੀ ਬਹੁਤ ਵੱਡੀ ਪ੍ਰੋਬਲਮ ਆ। ਸਾਲ ਦੇ ਵਿੱਚ 182 ਲੋਕਾਂ ਦੀ ਮੌਤ ਇੰਪੇਅਰਡ ਡਰਾਈਵਰਸ ਕਰਕੇ ਹੁੰਦੀ ਆ। 96 ਜਿਹੜੇ ਡਰਿੰਕਿੰਗ ਐਂਡ ਡਰਾਈਵਿੰਗ ਤੇ 88 ਜਿਹੜੇ ਆ ਹੋਰ ਜਿਹੜੇ 86 ਜਿਹੜੇ ਨੇ ਹੋਰ ਉਹ ਦੂਜੇ ਨਸ਼ੇ ਦੇ ਕਰਕੇ। ਸੋ ਇਹ ਇੱਕ ਵੱਡੀ ਪਲਾਨ ਅੰਟੈਰੀਓ ਅਸਲ ਦੇ ਵਿੱਚ ਜਿਹੜੀ ਪ੍ਰਪੇਅਰ ਕਰ ਰਿਹਾ ਹੈ। ਹੋਰ ਪੈਕੇਜ ਇਹਦੇ ਵਿੱਚ ਬਹੁਤ ਸਾਰੇ ਨਵੇਂ ਕਾਨੂੰਨ ਲਿਆਂਦੇ ਜਾ ਰਹੇ ਆ ਤਾਂ ਕਿ ਇੰਪੇਅਰਡ ਡਰਾਈਵਿੰਗ ਦੇ ਨਾਲ ਡੀਲ ਕੀਤਾ ਜਾ ਸਕੇ। ਉਸ ਪਲਾਨ ਦਾ ਇੱਕ ਹਿੱਸਾ ਇਹ ਦੱਸਿਆ ਜਾ ਰਿਹਾ ਆ। ਪਿਛਲੇ ਸਾਲ ਪ੍ਰੋਵਿੰਸ ਨੇ ਇੱਕ ਨਵਾਂ ਰੂਲ ਇੰਟਰੋਡਿਊਸ ਕੀਤਾ ਸੀ ਕਿ ਜੇ ਕੋਈ ਇੰਪੇਅਰ ਡਰਾਈਵਿੰਗ ਦੇ ਤਹਿਤ ਦੋਸ਼ੀ ਪਾਇਆ ਜਾਂਦਾ ਤੇ ਮੌਤ ਹੋ ਜਾਂਦੀ ਆ, ਤਾਂ ਉਹਦਾ ਸਾਰੀ ਉਮਰ ਦੇ ਲਈ ਡਰਾਈਵਿੰਗ ਲਾਇਸੈਂਸ ਚਲੇ ਜਾਂਦਾ ਆ। ਸੋ ਇਸ ਕਰਕੇ ਅਕਾਊਂਟੇਬਿਲਿਟੀ ਤੇ ਉਸ ਪਰਿਵਾਰ ਦੀ ਮਦਦ ਦੇ ਲਈ ਤੇ ਜਿਸ ਬੰਦੇ ਨੇ ਇਹ ਕੰਮ ਕੀਤਾ ਆ ਉਹਦੀ ਸਜ਼ਾ ਦੇ ਲਈ ਜਿਹੜੀਆਂ ਇਹ ਰੋਡ ਸੇਫਟੀ ਕਰਨ ਦੇ ਲਈ ਇਹ ਕੁਝ ਨਵੇਂ ਕਾਨੂੰਨ ਲਿਆਂਦੇ ਜਾ ਰਹੇ ਨੇ। ਦੇਖੋ ਜੇ ਕਾਨੂੰਨ ਆਉਂਦੇ ਆ ਤੇ ਇਹਦੇ ਨਾਲ ਕਿੰਨਾ ਕੁ ਜਿਹੜਾ ਬਚਾਅ ਜਾਂ ਕਿੰਨੀ ਸਖਤੀ ਦੇ ਨਾਲ ਜਿਹੜੀ ਮਦਦ ਮਿਲਣ ਦੀ ਸੰਭਾਵਨਾ ਆ। ਕੈਨੇਡਾ ਦੇ ਵਿੱਚ ਕਾਰਾਂ ਚੋਰੀ ਦੇ ਮਾਮਲੇ ਬਹੁਤ ਹੁੰਦੇ ਆ। ਅਸੀਂ ਕਿੰਨੀਆਂ ਕਹਾਣੀਆਂ ਸੁਣੀਆਂ, ਕਿੰਨਾ ਕੁਝ ਸੁਣਿਆ ਕਿ ਲੋਕ ਕਾਰਾਂ ਚੋਰੀ ਕਰਕੇ ਲੈ ਜਾਂਦੇ ਆ। ਹੁਣ ਇੱਕ ਲਿਸਟ ਆਈ ਆ ਔਰ ਲਿਸਟ ਦੇ ਵਿੱਚ ਇਹਨਾਂ ਨੇ ਦੱਸਿਆ ਕਿ ਕਿਹੜੀਆਂ ਕਾਰਾਂ ਸਭ ਤੋਂ ਵੱਧ ਚੋਰੀ ਹੁੰਦੀਆਂ। ਹੋਂਡਾ CRV Ontario ਦਾ ਸਭ ਤੋਂ ਜ਼ਿਆਦਾ ਚੋਰੀ ਹੋਣ ਵਾਲਾ ਵਹੀਕਲ ਆ। ਹੋਂਡਾ CRV Ontario ਦੇ ਵਿੱਚ ਸਾਲ ਦੇ ਵਿੱਚ ਸਭ ਤੋਂ ਵੱਧ ਚੋਰੀ ਹੋਣ ਵਾਲਾ ਵਹੀਕਲ ਆ। ਅੰਟੈਰੀਓ ਦੇ ਵਿੱਚ ਲਗਭਗ 1309 ਵਹੀਕਲ ਜਿਹੜੇ ਆ ਉਹ 2024 ਦੇ ਵਿੱਚ ਚੋਰੀ ਹੋਏ ਆ ਤੇ ਇਹ ਸਭ ਤੋਂ ਵੱਧ ਟਾਰਗੇਟ ਕੀਤਾ ਜਾਣ ਵਾਲਾ ਵਹੀਕਲ ਬਣ ਜਾਂਦਾ। ਇਹਦਾ ਮਤਲਬ ਇਹ ਆ ਕਿ ਇਹ ਨੰਬਰ 1 ਸਟੋਲਨ ਵਹੀਕਲ ਆ ਪ੍ਰੋਵਿੰਸ ਦੇ ਵਿੱਚ। ਕੈਨੇਡਾ ਦੇ ਵਿੱਚ ਟੋਇਟਾ ਰੈਵ 4 ਨੰਬਰ 1 ਦੇ ਉੱਤੇ ਆ। ਪੂਰੇ ਕੈਨੇਡਾ ਦੇ ਵਿੱਚ ਦੇਖਣਾ ਹੋਵੇ ਕਿ ਕਿਹੜਾ ਵਹੀਕਲ ਸਭ ਤੋਂ ਵੱਧ ਚੋਰੀ ਕੀਤਾ ਗਿਆ, ਉਹ ਟੋਇਟਾ ਰੈਵ 4 ਆ। ਜ਼ਿਆਦਾ ਚੋਰੀ ਕੀਤਾ ਜਾਣ ਵਾਲਾ। 2060 ਥੈਫਟ ਹੋਏ ਆ 2024 ਦੇ ਵਿੱਚ ਅੰਟੈਰੀਓ ਦੇ ਵਿੱਚ। ਭਾਵੇਂ ਕਿ ਡਿਫਰੈਂਟ ਨੰਬਰ 1 ਆ, ਪਰ ਨੈਸ਼ਨਲੀ ਰੈਵ 4 ਆਪਣੀ ਲੀਡ ਲੈ ਗਿਆ। ਭਾਵ ਕਿ ਇਹਦੀ ਚੋਰੀ, ਇਹ ਚੋਰੀ ਦੇ ਕਾਰਨ ਕਈ ਨੇ। ਚੋਰੀ ਸੌਖੇ ਹੋ ਜਾਂਦੇ ਆ, ਰੀਸੇਲ ਸੌਖੀ ਆ, ਰੀਸੇਲ ਵੈਲਿਊ ਜ਼ਿਆਦਾ ਆ, ਬਹੁਤ ਸਾਰੇ ਦੇਸ਼ਾਂ ਦੇ ਵਿੱਚ ਵੇਚੇ ਜਾਂਦੇ ਆ, ਜਿੱਥੇ ਕਿ ਇਹਨਾਂ ਦੀ ਵੈਲਿਊ ਆ ਉੱਥੇ ਇਹਨਾਂ ਦੀ ਮਾਰਕੀਟ ਬਹੁਤ ਆ। ਕਈ ਕਾਰਨ ਨੇ ਜਿਹੜੇ ਇਹਨੂੰ ਇਸ ਤਰੀਕੇ ਦੇ ਨਾਲ ਬਣਾਉਂਦੇ ਆ। ਜਿਹੜੀ ਕੀਲੈਸ ਐਂਟਰੀ ਸਿਸਟਮ ਆ, ਉਹ ਇਸ SUV ਨੂੰ ਚੋਰੀ ਕਰਨਾ ਬਹੁਤ ਸੌਖਾ ਬਣਾ ਦਿੰਦਾ।
ਕ੍ਰਿਮੀਨਲ ਕੀ ਕਰਦੇ ਆ? ਟੈਕ ਡਿਵਾਈਸ ਯੂਜ਼ ਕਰਦੇ ਆ, ਉਹ ਹੈਕ ਕਰਦੇ ਆ ਜਾਂ ਜਿਹੜੀ ਕੀਲੈਸ ਐਂਟਰੀ ਆ ਉਹਨੂੰ ਸਿਗਨਲ ਦੇ ਨਾਲ ਕਰਕੇ, ਤੇ ਉਹਨਾਂ ਦੇ ਨਾਲ ਕੀ ਹੁੰਦਾ ਕਿ ਕਾਰ ਅਨਲੌਕ ਹੋ ਜਾਂਦੀ ਹੈ, ਇੰਜਨ ਸਟਾਰਟ ਹੋ ਜਾਂਦਾ ਤੇ ਡਰਾਈਵਰ ਸੈਕਿੰਡਸ ਦੇ ਵਿੱਚ ਹੀ ਉਹ ਕਾਰ ਲੈ ਕੇ ਚਲਿਆ ਜਾਂਦਾ ਆ। ਇਸ ਕਰਕੇ ਜਿਹੜੇ ਨਵੇਂ SUVs ਨੇ, ਉਹ ਸਭ ਤੋਂ ਵੱਧ ਟਾਰਗੇਟ ਕੀਤੇ ਜਾ ਰਹੇ ਆ। ਜਿਹੜੀ ਫਿਜ਼ੀਕਲ ਲੌਕ ਆ, ਉਹ ਹਜੇ ਵੀ, ਕੋਈ ਜ਼ਮਾਨਾ ਸੀ ਫਿਜ਼ੀਕਲ ਲੌਕ ਦੇ ਨਾਲ ਗੱਡੀ ਨੂੰ ਬਚਾਇਆ ਜਾਂਦਾ ਸੀ, ਜਾਂ ਤਾਂ ਸਟੀਅਰਿੰਗ ਦੇ ਵਿੱਚ, ਉਹਦੇ ਸਟੀਅਰਿੰਗ ਵੀਲ ਦੇ ਵਿੱਚ ਡੰਡਾ ਜਿਹਾ ਫਸਾ ਕੇ ਉਹਨੂੰ ਲੌਕ ਲਾ ਦਿੰਦੇ ਸੀ, ਜਾਂ ਜਿਹੜੀ ਆਪਣੀ ਬ੍ਰੇਕ ਜਾਂ ਗੈਸ ਵਾਲਾ ਪੈਡਲ ਆ ਉਹਨੂੰ ਸੰਗਲੀ ਜਿਹੀ ਦੇ ਨਾਲ ਲੌਕ ਲਾ ਕੇ ਉਹਦੇ ਵਿੱਚ ਜਿੰਦਾ ਲਾ ਦਿੰਦੇ ਸੀ। ਉਹ ਸਿਸਟਮ ਹਜੇ ਵੀ ਚੱਲ ਰਿਹਾ ਆ, ਉਹਦੇ ਨਾਲ ਬਚਾਅ ਜ਼ਿਆਦਾ ਹੁੰਦਾ। ਜਿਹੜਾ ਬਹੁਤ ਜ਼ਿਆਦਾ ਸਿਕਿਉਰਿਟੀ ਵਾਲਾ ਸਿਸਟਮ ਇਹਨਾਂ ਕਾਰਾਂ ਦੇ ਵਿੱਚ ਅਲਟਰਾ ਮਾਡਰਨ ਆ ਗਿਆ ਕਿ ਤੁਹਾਡੇ ਕੋਲ ਚਾਬੀ ਵੀ ਕੋਈ ਨਹੀਂ, ਤੁਸੀਂ ਨੇੜੇ ਜਾਂਦੇ, ਜੇਬ 'ਚ ਚਾਬੀ ਪਾ ਕੇ ਤੇ ਗੱਡੀ ਸਟਾਰਟ ਕਰ ਲੈਂਦੇ ਆ। ਉਹਨੂੰ ਕਾਪੀ ਕਰਨਾ, ਉਸ ਸਿਕਿਉਰਿਟੀ ਸਿਸਟਮ ਨੂੰ ਤੋੜਨਾ ਚੋਰਾਂ ਦੇ ਲਈ ਬਹੁਤ ਸੌਖਾ ਆ। ਜਿਹੜਾ ਆਰਗੇਨਾਈਜ਼ਡ ਕ੍ਰਾਈਮ ਆ, ਉਹ ਬਹੁਤ ਜ਼ਿਆਦਾ ਇਹਦੇ ਵਿੱਚ ਸ਼ਾਮਲ ਆ। ਜਿਹੜੀ ਇਹ ਐਕਿਊਟ ਐਸੋਸੀਏਸ਼ਨ ਆ, ਉਹ ਇਹ ਕਹਿ ਰਹੀ ਹੈ, ਜਿਹਨੇ ਇਹ ਰਿਪੋਰਟ ਜਾਰੀ ਕੀਤੀ ਆ, ਕਿ ਜਿਹੜੇ ਇਹਨਾਂ ਵਾਹਨਾਂ ਦੀ ਚੋਰੀ ਆ, ਇੱਕ ਵੱਡਾ ਬਿਜ਼ਨਸ ਆਰਗੇਨਾਈਜ਼ਡ ਕ੍ਰਾਈਮ ਗਰੁੱਪਸ ਦੇ ਵਿੱਚ ਬਣ ਗਿਆ ਆ। ਇਹ ਕੀ ਕਰਦੇ ਆ? ਵਹੀਕਲ ਚੋਰੀ ਕਰਦੇ ਆ, ਚੋਰੀ ਕਰਕੇ ਇਹਨਾਂ ਨੂੰ ਬਾਹਰਲੇ ਦੇਸ਼ਾਂ ਵਿੱਚ ਭੇਜਦੇ ਆ। ਉੱਥੇ ਜਿਹੜਾ ਵਹੀਕਲ ਆਇਡੈਂਟੀਫਿਕੇਸ਼ਨ ਨੰਬਰ ਹੁੰਦਾ, ਉਹ ਨਕਲੀ ਬਣਾ ਕੇ ਇਹਨੂੰ ਦੁਬਾਰਾ ਵੇਚ ਦਿੰਦੇ ਆ ਤੇ ਜਾਂ ਕੁਝ ਅਪਰਾਧਿਕ ਕਾਰਵਾਈਆਂ ਦੇ ਲਈ ਇਹਦੀ ਵਰਤੋਂ ਕਰਦੇ ਆ। ਡੌਜ ਰੈਮ 1500, ਇਹ ਸੈਕੰਡ ਮੋਸਟ ਸਟੋਲਨ ਵਹੀਕਲ ਆ। ਮਤਲਬ ਰੈਵ 4 ਤੋਂ ਬਾਅਦ ਜਿਹੜਾ ਡੌਜ ਰੈਮ 1500 ਵਹੀਕਲ ਆ, ਇਹ ਸਭ ਤੋਂ ਵੱਧ ਚੋਰੀ ਹੋ ਰਿਹਾ ਤੇ ਅੰਟੈਰੀਓ ਦੇ ਵਿੱਚ ਤੇ ਪੂਰੇ ਕੈਨੇਡਾ ਦੇ ਵਿੱਚ ਵੀ। Dodge Ram 1500 series number 2 stolen vehicle ਆ। ਅੰਟੈਰੀਓ ਦੇ ਵਿੱਚ 1159 ਜਿਹੜੇ ਇਹ ਟਰੱਕ ਨੇ, ਉਹ 2024 ਦੇ ਵਿੱਚ ਚੋਰੀ ਕੀਤੇ ਗਏ ਆ। ਹੋਂਡਾ ਸਿਵਿਕ ਤੀਜੇ ਨੰਬਰ ਦੇ ਉੱਤੇ ਆ। ਅੰਟੈਰੀਓ ਦੇ ਵਿੱਚ ਸਭ ਤੋਂ ਵੱਧ ਜੇਕਰ ਤੀਜੇ ਨੰਬਰ ਤੇ ਚੋਰੀ ਕੀਤੀ ਜਾਣ ਵਾਲੀਆਂ ਗੱਡੀਆਂ ਦੀ ਲਿਸਟ ਦੇ ਵਿੱਚ ਗੱਡੀ ਆ ਤੇ ਉਹ ਹੋਂਡਾ ਸਿਵਿਕ ਆ। ਅੰਟੈਰੀਓ ਦੀ ਨੰਬਰ 3 ਹੋਂਡਾ ਸਿਵਿਕ ਆ, ਜਿਹਦੇ ਚ 1113 ਥੈਫਟ ਹੋਏ ਆ ਤੇ ਜਿਹੜੀ 2019 ਮਾਡਲ ਆ, ਇਹਨੂੰ ਸਭ ਤੋਂ ਵੱਧ ਸਿਵਿਕ ਨੂੰ ਟਾਰਗੇਟ ਕੀਤਾ ਜਾ ਰਿਹਾ। ਹਾਲਾਂਕਿ ਜਿਹੜੇ ਇਹਨਾਂ ਚੋਰੀਆਂ ਦੇ ਨੰਬਰ ਨੇ, ਅਜੇ ਵੀ ਇਹ ਬਹੁਤ ਜ਼ਿਆਦਾ ਆ, ਪਰ ਇੰਪਰੂਵਮੈਂਟ ਥੋੜ੍ਹੀ ਜਿਹੀ ਇਹਦੇ ਵਿੱਚ ਜ਼ਰੂਰ ਹੋਈ ਆ। ਕੈਨੇਡਾ ਦੇ ਵਿੱਚ 19% ਡਿਕਰੀਜ਼ ਹੋਇਆ ਟੋਟਲ ਵਹੀਕਲ ਥੈਫਟ ਦੇ ਵਿੱਚ, ਪਰ ਪ੍ਰੋਬਲਮ ਹਜੇ ਵੀ ਬਹੁਤ ਜ਼ਿਆਦਾ ਸੀਰੀਅਸ ਆ। 1 ਬਿਲੀਅਨ ਡਾਲਰ ਤੋਂ ਜ਼ਿਆਦਾ ਨੁਕਸਾਨ ਹਰ ਸਾਲ ਇਹਨਾਂ ਕਾਰਾਂ ਦੀ ਚੋਰੀ ਕਰਕੇ ਲੋਕਾਂ ਦਾ ਹੋ ਜਾਂਦਾ ਆ ਔਰ ਕੈਨੇਡੀਅਨ ਨੂੰ ਇੰਸ਼ੋਰੈਂਸ ਦੀ ਕਾਸਟ ਜਿਹੜੀ ਬਹੁਤ ਜ਼ਿਆਦਾ ਪੇ ਕਰਨੀ ਪੈਂਦੀ ਆ। ਈਵਨ ਜੇ ਤੁਸੀਂ ਕਾਰ ਤੁਹਾਡੇ ਕੋਲ ਆ ਤੇ ਕਦੇ ਚੋਰੀ ਨਹੀਂ ਹੋਈ, ਇਹਦੇ ਨਾਲ ਵੀ ਤੁਹਾਡੇ ਇੰਸ਼ੋਰੈਂਸ ਪ੍ਰੀਮੀਅਮ ਦੇ ਉੱਤੇ ਅਸਰ ਪੈਂਦਾ। Public safety, public resources, shipping delays, ਜਿਹੜੀ ਸਟ੍ਰੈਸ ਆ ਵਿਕਟਮ ਦੇ ਲਈ, ਹਰ ਤਰੀਕੇ ਦੇ ਨਾਲ ਕੋਈ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਇਹਦਾ ਪੇ ਜ਼ਰੂਰ ਕਰ ਰਿਹਾ ਹੈ। ਅੰਟੈਰੀਓ ਤੇ ਕੁਬੈਕ ਦੋ ਇਹੋ ਜਿਹੇ ਸੂਬੇ ਆ ਜਿੱਥੇ ਸਭ ਤੋਂ ਵੱਧ ਚੋਰੀਆਂ ਹੋ ਰਹੀਆਂ। ਸਭ ਤੋਂ ਜ਼ਿਆਦਾ ਚੋਰੀਆਂ ਇਹਨਾਂ ਦੋ ਪ੍ਰੋਵਿੰਸਸ ਦੇ ਵਿੱਚ ਹੀ ਹੋ ਰਹੀਆਂ।
ਕਿਉਂਕਿ ਇਹ ਪੋਰਟ ਦੇ ਬਹੁਤ ਨੇੜੇ ਆ। ਸਮੁੰਦਰ ਰਾਹੀਂ ਗਾਹਾਂ ਇਹਨਾਂ ਨੂੰ ਭੇਜਣਾ ਐਕਸਪੋਰਟ ਦੇ ਲਈ ਮੌਂਟਰੀਅਲ ਪੋਰਟ ਤੋਂ ਬਹੁਤ ਸੌਖਾ ਆ। ਦੂਜਾ, ਇੱਥੇ ਪਾਪੂਲੇਸ਼ਨ ਬਹੁਤ ਆ, SUVs ਇੱਥੇ ਹੈ ਬਹੁਤ, ਉਹਨਾਂ ਦਾ ਵੋਲਿਊਮ ਬਹੁਤ ਹਾਈ ਆ ਤੇ ਜਿਹੜੀ ਐਕਟਿਵ ਜਿਹੜੇ ਆਰਗੇਨਾਈਜ਼ਡ ਕ੍ਰਾਈਮ ਗਰੁੱਪ ਨੇ, ਉਹ ਇਹਨਾਂ ਥਾਵਾਂ ਦੇ ਉੱਤੇ ਕਾਫੀ ਜ਼ਿਆਦਾ ਕੰਮ ਕਰਦੇ ਆ। ਅਥਾਰਟੀਜ਼ ਕਹਿ ਰਹੀਆਂ ਕਿ ਪ੍ਰੋਗਰੈਸ ਹੋ ਰਹੇ ਆ, ਅਸੀਂ ਇਸ ਚੀਜ਼ ਨਾਲ ਲੜ ਰਹੇ ਆ, ਪਰ ਇਹਦੇ ਬਾਵਜੂਦ ਜਿਹੜਾ ਕੁਛ ਨਾ ਕੁਛ ਕਰਨਾ ਚਾਹੀਦਾ, ਕਿਸੇ ਨਾ ਕਿਸੇ ਤਰ੍ਹਾਂ ਜ਼ਿਆਦਾ ਐਂਟੀ ਥੈਫਟ ਟੈਕਨੋਲੋਜੀ ਲਿਆਉਣੀ ਚਾਹੀਦੀ ਆ, ਬਾਰਡਰ ਕੰਟਰੋਲ ਸਖਤ ਹੋਣਾ ਚਾਹੀਦਾ, ਪੈਨਲਟੀ ਸਖਤ ਹੋਣੀਆਂ ਚਾਹੀਦੀਆਂ ਤੇ ਬੈਟਰ ਕੋਆਪਰੇਸ਼ਨ ਜਿਹੜੀ ਆ ਕਾਰ ਮੈਨੂਫੈਕਚਰਰਸ ਦੇ ਨਾਲ ਹੋਣੀ ਚਾਹੀਦੀ ਆ। ਇਹਦੇ ਨਾਲ ਬਚਾਅ ਹੋ ਸਕਦਾ। ਅਗਲੀ ਗੱਲਬਾਤ ਐਮਰਜੈਂਸੀ ਰੂਮਸ ਬਾਰੇ ਹੈ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜਿਹੜੇ ਟੈਂਪਰੇਰੀਲੀ ਐਮਰਜੈਂਸੀ ਰੂਮ ਕਲੋਜ਼ ਹੋ ਰਹੇ ਆ, ਪੈਰਾਮੈਡਿਕਸ ਯੂਨੀਅਨ ਨੇ ਇਹ ਗੱਲ ਹੁਣ ਕਹੀ ਆ ਕਿ 250 ਦੇ ਕਰੀਬ ਐਮਰਜੈਂਸੀ ਡਿਪਾਰਟਮੈਂਟ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਵਕਤੀ ਤੌਰ ਦੇ ਉੱਤੇ ਬੰਦ ਕੀਤੇ ਗਏ ਆ ਇਸ ਸਾਲ ਦੇ ਵਿੱਚ, ਔਰ ਇਹ ਕਲੋਜ਼ਰ ਰਾਤਾਂ ਨੂੰ ਹੁੰਦੇ ਆ, ਵੀਕਐਂਡ ਦੇ ਉੱਤੇ ਹੁੰਦੇ ਆ ਤੇ ਕਈ ਵਾਰੀ ਬਹੁਤ ਲੰਬੇ ਹੋ ਜਾਂਦੇ ਆ। ਜਦੋਂ ਇੱਕ ਐਮਰਜੈਂਸੀ ਰੂਮ ਬੰਦ ਹੁੰਦਾ ਆ, ਇਹਦੇ ਨਾਲ ਸਾਰੇ ਦਾ ਸਾਰਾ ਪ੍ਰੈਸ਼ਰ ਪੈਰਾਮੈਡਿਕਸ ਦੇ ਉੱਤੇ ਪੈ ਜਾਂਦਾ। ਇੱਕ ਹਸਪੀਟਲ ਦਾ ਜੇਕਰ ਐਮਰਜੈਂਸੀ ਰੂਮ ਬੰਦ ਹੋ ਗਿਆ, ਲੋਕ ਉਸ ਗੱਲ ਦੇ ਬਾਵਜੂਦ 911 ਕਾਲ ਕਰਦੇ ਆ। ਇਹਦਾ ਮਤਲਬ ਇਹ ਆ ਕਿ ਪੈਰਾਮੈਡਿਕਸ ਨੂੰ ਉਹ ਸਾਰੀਆਂ ਐਮਰਜੈਂਸੀਜ਼ ਨੂੰ ਹੈਂਡਲ ਕਰਨਾ ਪੈਂਦਾ, ਜ਼ਿਆਦਾ ਦੂਰ ਤੱਕ ਟਰੈਵਲ ਕਰਕੇ ਜਾਣਾ ਪੈਂਦਾ, ਸਿਚੁਏਸ਼ਨ ਨੂੰ ਮੈਨੇਜ ਕਰਨਾ ਪੈਂਦਾ, ਬੈਕਅਪ ਉਹਨਾਂ ਦੇ ਕੋਲ ਹੁੰਦਾ ਕੋਈ ਨਹੀਂ। ਹੁਣ ਕਿਉਂਕਿ ਅੱਗੇ ਸਰਦੀਆਂ ਆ, ਸਰਦੀਆਂ ਵਿੱਚ ਚੀਜ਼ਾਂ ਹੋਰ ਜ਼ਿਆਦਾ ਵਰਸਟ ਹੋ ਜਾਂਦੀਆਂ ਆ। ਇਹਦੇ ਨਾਲ ਜ਼ਿਆਦਾ ਕਾਰ ਕ੍ਰੈਸ਼ ਹੁੰਦੇ ਆ। ਸਰਦੀਆਂ ਦੇ ਵਿੱਚ ਆਪਾਂ ਜਾਣਦੇ ਹਾਂ ਬਰਫ਼ ਪਈ ਹੁੰਦੀ ਆ, ਜ਼ਿਆਦਾ ਲੋਕ ਸਰਦੀਆਂ ਦੇ ਵਿੱਚ ਬਿਮਾਰ ਹੁੰਦੇ ਆ, ਜ਼ਿਆਦਾ ਐਮਰਜੈਂਸੀ ਕਾਲ ਸਰਦੀਆਂ ਦੇ ਵਿੱਚ ਆਉਂਦੀਆਂ। ਯੂਨੀਅਨ ਇਸ ਗੱਲ ਤੋਂ ਚਿੰਤਾ ਦੇ ਵਿੱਚ ਆ ਕਿ ਕਿਸ ਤਰੀਕੇ ਦੇ ਨਾਲ ਇਹ ਜਿਹੜਾ ਹਾਈ ਡਿਮਾਂਡ ਆ ਇਸ ਹੌਲੀਡੇ ਮੰਥਸ ਦੇ ਵਿੱਚ ਕਿਸ ਤਰੀਕੇ ਨਾਲ ਹੈਂਡਲ ਕੀਤੀ ਜਾ ਸਕਦੀ ਆ। ਜਿਹੜੀ ਰੂਰਲ ਕਮਿਊਨਿਟੀਜ਼ ਨੇ, ਜਿਹੜੇ ਪੇਂਡੂ ਏਰੀਏ ਨੇ, ਉਹਨਾਂ ਦੇ ਉੱਤੇ ਇਸ ਚੀਜ਼ ਦਾ ਸਭ ਤੋਂ ਵੱਧ ਅਸਰ ਪੈ ਰਿਹਾ ਆ। ਜਿਹੜੇ ਛੋਟੇ ਸ਼ਹਿਰ ਨੇ ਜਿਨ੍ਹਾਂ ਦੇ ਵਿੱਚ ਐਮਰਜੈਂਸੀ ਰੂਮ ਬੰਦ ਕੀਤੇ ਜਾਂਦੇ ਆ, ਭਾਵੇਂ ਇੱਕ ਦਿਨ ਦੇ ਲਈ, ਪੈਰਾਮੈਡਿਕਸ ਉੱਥੇ ਸਾਰੇ ਦਾ ਸਾਰਾ ਹੈਲਥ ਕੇਅਰ ਸਿਸਟਮ ਉਹਨਾਂ ਦੇ ਉੱਤੇ ਪੈ ਜਾਂਦਾ ਆ ਤੇ ਉਹਨਾਂ ਨੂੰ ਪੇਸ਼ੈਂਟ ਨੂੰ ਅਸੈਸ ਵੀ ਕਰਨਾ ਪੈਂਦਾ, ਸਟੇਬਲਾਈਜ਼ ਵੀ ਕਰਨਾ ਪੈਂਦਾ, ਦੂਰ ਦੂਰ ਤੱਕ ਉਹਨਾਂ ਨੂੰ ਟਰਾਂਸਪੋਰਟ ਵੀ ਕਰਨਾ ਪੈਂਦਾ। ਇਹਦੇ ਨਾਲ ਜਿਹੜੇ ਬਹੁਤ ਡੇਂਜਰਸ ਡਿਲੇਜ਼ ਹੋ ਜਾਂਦੇ ਆ। ਦੂਜਾ ਇਹ ਆ ਕਿ ਜਦੋਂ ਟਰੈਵਲ ਟਾਈਮ ਵੱਧ ਜਾਂਦਾ ਆ ਤਾਂ ਉੱਥੇ ਫਿਰ ਲੋਕਾਂ ਦਾ ਜੀਵਨ ਵੀ ਖਤਰੇ ਵਿੱਚ ਪੈ ਜਾਂਦਾ ਆ। ਜਦੋਂ ਇੱਕ ਐਂਬੂਲੈਂਸ ਨੂੰ ਨੇੜੇ ਦੇ ਐਮਰਜੈਂਸੀ ਰੂਮ ਤੱਕ ਡਰਾਈਵ ਕਰਕੇ ਜਾਣ ਦੇ ਲਈ ਸਮਾਂ ਜ਼ਿਆਦਾ ਲੱਗੇ ਤਾਂ ਉੱਥੇ ਕੁਦਰਤੀ ਤੌਰ ਤੇ ਪੇਸ਼ੈਂਟ ਦਾ ਰਿਸਕ ਵੱਧ ਜਾਂਦਾ ਆ। ਜਿਹੜਾ ਸਟ੍ਰੋਕ ਹੋ ਗਿਆ ਕਿਸੇ ਪੇਸ਼ੈਂਟ ਨੂੰ, ਜਿਹੜਾ ਕਰੂਸ਼ੀਅਲ ਟਰੀਟਮੈਂਟ ਟਾਈਮ ਹੁੰਦਾ ਉਹ ਲੰਘ ਜਾਂਦਾ। ਹਾਰਟ ਅਟੈਕ ਦੇ ਪੇਸ਼ੈਂਟਸ ਜਿਹੜੇ ਆ ਉਹਨਾਂ ਦਾ ਰਿਸਕ ਵੱਧ ਜਾਂਦਾ। ਜਿਹੜੀ ਕਾਰਡੀਅਕ ਅਰੈਸਟ ਦੇ ਸਰਵਾਈਵਲ ਆ ਉਹਦੇ ਚਾਂਸਸ ਘਟ ਜਾਂਦੇ ਆ ਹਰ ਮਿੰਟ ਤੱਕ। ਸੋ ਪੈਰਾਮੈਡਿਕਸ ਇਹ ਕਹਿੰਦੇ ਆ ਕਿ ਜਿਹੜੇ ਮਿੰਟ ਮਿੰਟ ਦੀ ਜਦੋਂ ਵੈਲਿਊ ਹੁੰਦੀ ਆ ਤਾਂ ਉਸ ਵੇਲੇ ਸਾਡੇ ਕੋਲੇ ਕੋਈ ਆਪਸ਼ਨ ਨਹੀਂ ਹੁੰਦੀ।
ਜਿਹੜਾ ਜਦੋਂ ਇੱਕ ਥਾਂ ਦੇ ਉੱਤੇ ਐਮਰਜੈਂਸੀ ਰੂਮ ਬੰਦ ਹੁੰਦਾ ਹੈ, ਦੂਜੇ ਦੇ ਉੱਤੇ ਵੱਡਾ ਅਸਰ ਪੈਂਦਾ ਹੈ। ਪੈਰਾਮੈਡਿਕਸ ਪਹਿਲਾਂ ਹੀ ਸ਼ਾਰਟ ਸਟਾਫ ਨੇ, ਉਹਨਾਂ ਕੋਲੇ ਪਹਿਲਾਂ ਹੀ ਬੰਦੇ ਘੱਟ ਆ। ਯੂਨੀਅਨ ਇਹ ਕਹਿੰਦੀ ਆ ਕਿ ਅਸੀਂ ਤਾਂ ਪਹਿਲਾਂ ਹੀ ਜਿਹੜੇ ਉਹਦੇ ਨਾਲ ਸਟਰਗਲ ਕਰ ਰਹੇ ਹਾਂ ਕਿ ਸਾਡੇ ਕੋਲੇ ਬੰਦੇ ਹੈ ਨਹੀਂ। ਐਮਰਜੈਂਸੀ ਰੂਮ ਦੇ ਬੰਦ ਹੋਣ ਦੇ ਨਾਲ ਜ਼ਿਆਦਾ ਸਮਾਂ ਲੱਗਦਾ ਹੈ। ਸਰਕਾਰ ਜਿਹੜੀ ਕੋਸ਼ਿਸ਼ ਕਰ ਰਹੀ ਹੈ ਕਿ ਜ਼ਿਆਦਾ ਹੈਲਥ ਕੇਅਰ ਵਰਕਰ ਹਾਇਰ ਕਰੇ। BC ਨੇ ਇੱਕ ਰਿਕਰੂਟਮੈਂਟ ਪੁਸ਼ ਜਿਹੜਾ ਕੀਤਾ ਹੈ, ਜਿਹਨੇ 80 ਨਰਸਸ, 38 ਡਾਕਟਰ, 16 ਜਿਹੜੀਆਂ ਨਰਸ ਪ੍ਰੈਕਟੀਸ਼ਨਰਸ ਨੇ ਤੇ ਜਿਹੜੇ 8 ਅਲਾਈਡ ਹੈਲਥ ਵਰਕਰਸ ਨੇ, ਟੋਟਲ 140 US worker ਇਹਨਾਂ ਹਾਇਰ ਕੀਤੇ ਆ। ਪਰ ਪੈਰਾਮੈਡਿਕਸ ਕਹਿੰਦੇ ਆ ਕਿ ਜਿਹੜੀ ਰਿਕਰੂਟਮੈਂਟ ਆ, ਉਹਦੇ ਨਾਲ ਸਾਰਾ ਕੁਝ ਫਿਕਸ ਨਹੀਂ ਹੁੰਦਾ, ਸਾਨੂੰ ਹੋਰ ਇਹਦੇ ਵਿੱਚ ਬਹੁਤ ਕੁਝ ਕਰਨ ਦੀ ਲੋੜ ਆ। ਦੋਸਤੋ, ਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।